ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ। ਸੂਟ ਲੈ ਕੇ ਆਏ handwork ਵਾਲੇ, ਬਹੁਤ ਹੀ ਜ਼ਿਆਦਾ ਸੋਹਣੇ Sunday ਆਫਰ ਦੇ ਵਿੱਚ ਰਹਿਣ ਵਾਲੇ ਨੇ ਸੂਟ, ਜਿਹੜੇ ਕਿ ਆਪਣੇ ਪੈਂਤੀ ਸੌ ਚਾਰ ਹਜ਼ਾਰ ਵਾਲੇ ਆ। ਤੁਹਾਨੂੰ ਅਸੀਂ ਬਹੁਤ ਹੀ ਘੱਟ ਆਫ 'ਚ ਅੱਜ ਦੇ ਦੇਣੇ ਹੈਗੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੂਟ ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਕੱਟ ਦਾਣੇ ਦਾ, ਪਾਈਪਸ ਦਾ, ਮੋਤੀ ਦਾ ਫੈਬਰਿਕ ਰਹਿਣ ਵਾਲਾ ਹੈ, ਪਿਓਰ ਗਲਾਸ ਟਿਸ਼ੂ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣਾ। ਐਂਡ ਦੁਪੱਟੇ ਤੇ ਵੀ ਵਰਕ ਆਏਗਾ ਜੀ। ਹਾਂਜੀ, ਫੋਰ ਸਾਈਡ ਵਰਕ ਹੋਏਗਾ ਦੁਪੱਟੇ ਤੇ ਵੀ। ਇਹ ਵੀ ਦੁਪੱਟਾ ਗਲਾਸ ਟਿਸ਼ੂ ਦਾ ਹੈ, ਬਾਜੂ ਤੇ ਵਰਕ ਆਏਗਾ ਫੁੱਲ ਹੈਵੀ। ਨਾਲ ਜਿਹੜੀ ਬਾਟਮ ਹੈ ਉਹ ਰਹਿਣ ਵਾਲੀ ਹੈ ਕਰੇਪ ਦੀ ਬਾਟਮ। ਕਲਰ ਆਪਸ਼ਨਸ ਕਾਫੀ ਮਿਲ ਜਾਣਗੀਆਂ, ਬਹੁਤ ਹੀ ਸੋਹਣੇ ਸੋਹਣੇ ਕਲਰਸ, ਬੜੇ ਹੀ ਪਿਆਰੇ ਪਿਆਰੇ ਨੇ, ਸਾਰੇ ਹੀ ਵੈਡਿੰਗ ਸ਼ੇਡਸ ਆ ਐਂਡ ਟ੍ਰੈਂਡਿੰਗ ਸ਼ੇਡ ਹੈ। ਇਹ ਪੈਰਟ ਕਲਰ ਇਸ ਵਾਰ ਟ੍ਰੈਂਡਿੰਗ 'ਚ ਜਾ ਰਿਹਾ ਹੈਗਾ, ਰਾਇਲ ਬਲੂ ਵੀ, ਤਾਂ ਹੌਟ ਪਿੰਕ ਕਲਰ ਆਲਵੇਜ਼ ਹੀ ਟ੍ਰੈਂਡ 'ਚ ਰਹਿੰਦਾ ਹੈਗਾ। ਬੜੇ ਹੀ ਸੋਹਣੇ ਡਿਜ਼ਾਈਨ ਆ, ਫਰੰਟ ਫੁੱਲ ਹੈਵੀ ਹੈ, ਬੜੇ ਹੀ ਪਿਆਰੇ ਪਿਆਰੇ ਆਪਾਂ ਕਲਰ ਲੈ ਕੇ ਆਏ ਆ। ਹੈਵੀ ਸੂਟਸ ਰਹਿਣ ਵਾਲੇ ਨੇ, ਕਲਰਸ ਲਾਈਟ ਐਂਡ ਡਾਰਕ ਸਾਰਾ ਹੀ ਆਪਾਂ ਚਾਰਟ ਲੈ ਕੇ ਆਏ ਹੈਗੇ ਆ। ਵਰਕ ਤੁਸੀਂ ਦੇਖ ਸਕਦੇ ਹੈਗੇ ਹੋ, ਕਲਰਸ ਤੁਹਾਡੇ ਸਾਹਮਣੇ ਆ, ਡਿਜ਼ਾਈਨਿੰਗ ਤੁਹਾਡੇ ਸਾਹਮਣੇ ਆ, ਤੁਸੀਂ ਦੇਖੋ। ਬਹੁਤ ਹੀ ਪਿਆਰਾ suit, sleeves heavy, front heavy, ਦੁਪੱਟੇ ਹੈਵੀ, ਪ੍ਰਾਈਸ ਬਹੁਤ ਹੀ ਰੀਜ਼ਨੇਬਲ ਤੁਹਾਨੂੰ ਦੇ ਦੇਣਾ ਹੈਗਾ। ਅਲਟੀਮੇਟ ਕਲੈਕਸ਼ਨ ਆ, ਜਿਹੜਾ ਸਭ ਤੋਂ ਪਹਿਲਾਂ ਆਰਡਰ ਕਰੇਗਾ ਉਸ ਨੂੰ ਡਿਸਕਾਊਂਟ ਐਕਸਟਰਾ ਦਿੱਤਾ ਜਾਏਗਾ ਜੀ। ਬਹੁਤ ਸੋਹਣੇ ਕਲਰ ਆ, ਦੇਖੋ ਕਿੰਨਾ ਸੋਹਣਾ ਫੁੱਲ handwork ਹੈ। ਸਿੰਪਲ ਸੋਬਰ ਜਿਹੀ ਕਲੈਕਸ਼ਨ ਆ, ਪ੍ਰਾਈਸ ਵੀ ਰੀਜ਼ਨੇਬਲ ਆ ਤੇ ਲਿਮਟਿਡ ਜਿਹਾ ਸਟਾਕ ਹੈ ਤੇ Sunday ਆਫ ਦੇ ਵਿੱਚ ਦੇ ਰਹੇ ਹੈਗੇ ਆ। ਅੱਜ ਦਾ ਦਿਨ ਹੀ ਆਫਰ ਦੇ ਵਿੱਚ ਹੈ। ਜਿਹੜਾ ਵੀਡੀਓ ਦੇਖ ਕੇ ਕਮੈਂਟ ਸ਼ੇਅਰ ਕਰੇਗਾ ਉਸ ਨੂੰ ਆਪਾਂ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ ਇਹਨਾਂ ਦੇ ਸੂਟ ਦੇ ਉੱਪਰ। ਤਾਂ ਬਹੁਤ ਸੋਹਣੇ ਕਲਰ ਹੈਗੇ ਆ। ਜਿਹੜਾ ਵੀ ਸੂਟ ਪਸੰਦ ਆ ਉਹਦਾ ਤੁਸੀਂ ਲੈਣਾ ਹੈ ਸਕਰੀਨਸ਼ਾਟ। ਨੰਬਰ ਜੋ ਚੱਲ ਰਿਹਾ ਸਕਰੀਨ ਤੇ, ਉਸ ਨੰਬਰ ਤੇ ਹੈਲੋ ਹਾਈ ਕਰਕੇ ਸਕਰੀਨਸ਼ਾਟ ਪਾ ਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ, ਕਾਲ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਪੇਟੀਐਮ ਵਗੈਰਾ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈਗੀ ਜੀ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ ਐਂਡ ਇੰਟਰਨੈਸ਼ਨਲ ਕੋਰੀਅਰ we, stitching we, handwork, machine work, ਜਿਹੜਾ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੈਗੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ। ਬਾਹਰ ਕੋਰੀਅਰ ਕਿਸੇ ਵੀ ਕੰਟਰੀ 'ਚ ਆਪਾਂ ਤੁਹਾਨੂੰ ਕਰਵਾ ਸਕਦੇ ਹੈਗੇ ਆ। ਸੋ ਸੂਟ ਬਾਰੇ ਹੀ ਸਾਰੇ ਬੜੇ ਸੋਹਣੇ ਨੇ, ਕਲਰਸ ਬਹੁਤ ਅੱਛੇ ਨੇ। ਮਤਲਬ ਆਪਾਂ ਇਹ ਤੁਸੀਂ ਆਪਣੇ ਵਿਆਹ ਸ਼ਾਦੀ ਲਈ, ਦਾਜ ਵਰੀ ਲਈ ਵੀ ਇਹ ਸੂਟਸ ਲੈ ਸਕਦੇ ਹੈਗੇ ਹੋ। ਬੜਾ ਹੀ ਸੋਹਣਾ ਮਤਲਬ ਇਹ ਕੰਬੀਨੇਸ਼ਨ ਦਾ ਕਲਰਸ ਦੇ ਇਹਨਾਂ ਦੇ ਵਿੱਚ ਐਂਡ ਡਿਜ਼ਾਈਨ we different ਆ ਤੇ ਸਾਰੇ ਹੀ party wear ਰਹਿਣ ਵਾਲੇ ਹੈਗੇ ਆ।
ਐਂਡ ਜਿਹੜੀਆਂ ਮੇਰੀਆਂ ਭੈਣਾਂ ਰੀਸੇਲਿੰਗ ਦਾ ਕੰਮ ਕਰਦੀਆਂ ਨੇ, ਸਟਿਚਿੰਗ ਕਰਦੀਆਂ ਨੇ, ਘਰ ਬੈਠ ਕੇ ਔਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ, ਤਾਂ ਉਹ ਵੀ ਆਪਣੇ ਨਾਲ ਮੈਸੇਜ ਕਰਕੇ ਆਪਣਾ ਗਰੁੱਪ ਜੁਆਇਨ ਕਰ ਸਕਦੇ ਹੋ। ਤੁਸੀਂ ਵੀ ਆਪਣਾ ਔਨਲਾਈਨ ਬਿਜ਼ਨਸ ਸਟਾਰਟ ਕਰ ਸਕਦੇ ਹੋ ਬਿਨਾਂ ਇਨਵੈਸਟ ਕੀਤੇ, ਬਿਨਾਂ ਪੈਸੇ ਲਗਾਏ ਤੁਸੀਂ ਵੀ ਔਨਲਾਈਨ ਆਪਣਾ ਕੰਮ ਸਟਾਰਟ ਕਰ ਸਕਦੇ ਹੋ। ਸੂਟਸ ਨਾਲ ਰਿਲੇਟਿਡ ਹੈ। ਜੋ ਸਟਿਚਿੰਗ ਕਰਦੀਆਂ ਉਹਨਾਂ ਲਈ ਤਾਂ ਬਹੁਤ ਹੀ ਵਧੀਆ। ਨਾਲ ਨਾਲ ਔਨਲਾਈਨ ਕੰਮ ਕਰੋ, ਸੂਟ ਮੰਗਵਾਓ, ਨਾਲੇ ਕਸਟਮਰ ਨੂੰ ਸਟਿਚ ਕਰਕੇ ਦਿਓ, ਤਾਂ ਬਹੁਤ ਸੋਹਣੀ ਕਲੈਕਸ਼ਨ। ਨੈਕਸਟ ਤੁਸੀਂ ਸਾਰੇ ਦੇਖ ਸਕਦੇ ਹੋ ਜਿਹੜੇ ਆਪਾਂ ਦਿਖਾ ਰਹੇ ਹੈਗੇ ਆ, ਸੈਲੀਬ੍ਰਿਟੀ ਕਲੈਕਸ਼ਨ ਰਹਿਣ ਵਾਲੀ ਆ। ਹਾਂਜੀ, ਜਿਵੇਂ ਫੋਟੋ ਵਾਲੇ ਪੀਸਿਸ ਕਹਿ ਦਿੰਦੇ ਆ ਨਾ, ਉਹ ਵਾਲੇ ਸਾਰੇ ਰਹਿਣ ਵਾਲੇ ਸਟਾਈਲਿਸ਼ ਡਿਜ਼ਾਈਨਰ ਪੀਸ ਆ ਸਾਰੇ ਦੇ ਸਾਰੇ। ਆ ਦੇਖੋ, ਬਹੁਤ ਹੀ ਸੋਹਣਾ ਫਰੋਕ ਸਟਾਈਲ ਵਰਕ ਵਿਦ ਦੁਪੱਟਾ। ਸਾਰੇ ਹੀ ਸੂਟ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈਗੇ ਆ ਜੀ। ਬਹੁਤ ਹੀ ਸੋਹਣਾ ਆ ਤਿੰਨ ਮੀਟਰ ਫਰੋਕ ਦਾ, ਮਤਲਬ ਫੈਂਡੀ ਸਿਲਕ ਦਾ ਫੈਬਰਿਕ ਰਹਿਣ ਵਾਲਾ, ਦੁਪੱਟਾ ਹੈ ਨਾਲ ਫੁੱਲ ਹੈਵੀ ਵਰਕ। ਤੁਹਾਨੂੰ ਮਤਲਬ ਸਕਰਟ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਜੋ ਚਾਹੋ ਤੁਸੀਂ ਸਟਿਚ ਕਰਵਾ ਸਕਦੇ ਹੋ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ। ਇਹ ਡਸ਼ੀਨ ਕਰੇਪ ਦਾ, ਬਹੁਤ ਹੀ ਪਿਆਰੇ ਕਲਰ, ਕਲਰਸ ਬਹੁਤ ਆਏ ਇਸ ਵਾਰ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਪਾਂ ਐਵੇਂ ਦੇ offers ਹਰ Sunday ਤੁਹਾਡੇ ਲਈ ਲੈ ਕੇ ਆਵਾਂ। ਅਗਰ ਤੁਸੀਂ ਹਰ Sunday offers ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਐਂਡ ਆ ਕਲੈਕਸ਼ਨ ਦੇਖੋ, ਬਲੈਕ ਕਲਰ ਦੀ ਆ, ਬਹੁਤ ਹੀ ਸੋਹਣਾ ਸੂਟ, ਪਿਓਰ ਇਹ ਫੈਬਰਿਕ ਰਹਿਣ ਵਾਲਾ, handwork ਕੀਤਾ ਹੋਇਆ, ਸਲੀਵਸ ਫੁੱਲ ਹੈਵੀ ਹੈ, ਦੁਪੱਟੇ ਨੂੰ ਵੀ ਲੇਸ ਲੱਗੀ ਹੋਈ ਹੈ, ਬਹੁਤ ਹੀ ਸੋਹਣਾ। ਕਲਰਸ ਇਸ ਵਿੱਚ ਬਹੁਤ ਮਿਲ ਜਾਣਗੇ, ਕਲਰਸ ਇਸ ਵਿੱਚ ਕਾਫੀ ਨੇ। ਨੈਕਸਟ ਆ ਗਿਆ ਬਰੋਕੇਟ ਦਾ। ਇਹ ਵੀ ਇੱਕ ਸੈਲੀਬ੍ਰਿਟੀ ਸੂਟ ਹੈ। ਤੁਸੀਂ ਇਸ ਤਰ੍ਹਾਂ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਇਸ ਤਰ੍ਹਾਂ ਬਣੇਗਾ। ਪੈਚ ਵਰਕ ਕਰਕੇ ਬਰੋਕੇਟ ਸਿਲਕ ਤੇ handwork ਕੀਤਾ ਹੋਇਆ, ਨਾਲ ਦੁਪੱਟਾ ਹੈ, ਦੁਪੱਟੇ ਤੇ ਵੀ ਵਰਕ ਹੈ, ਲੇਸਿਸ ਲੱਗੀਆਂ ਹੋਈਆਂ ਨੇ। ਨੈਕਸਟ ਆ ਗਿਆ ਬਹੁਤ ਹੀ ਇੰਗਲਿਸ਼ ਜਿਹਾ ਸ਼ੇਡ, ਸੋਹਣਾ ਸ਼ੇਡ, ਡਾਇਮੰਡ ਟਿਸ਼ੂ ਹੈ ਇਹ, ਮਤਲਬ ਇੰਗਲਿਸ਼ ਐ। ਇਹ ਤੁਹਾਨੂੰ ਇੱਕ ਸੈਂਪਲ ਦਿਖਾ ਰਹੀ ਹਾਂ। ਅਗਰ ਤੁਸੀਂ ਇੰਟਰਸਟਿਡ ਹੋ, ਲੈਣੇ ਆ, ਤਾਂ ਤੁਸੀਂ ਆਪਣਾ WhatsApp 'ਤੇ ਮੈਸੇਜ ਕਰ ਸਕਦੇ ਹੋ। ਐਵੇਂ ਦੇ ਤੁਹਾਨੂੰ ਹਜ਼ਾਰਾਂ ਸੂਟਸ ਆਪਾਂ ਦਿਖਾ ਸਕਦੇ ਹੈਗੇ ਆ। ਬਹੁਤ ਜ਼ਿਆਦਾ ਕਲੈਕਸ਼ਨ ਹੈ ਆਪਣੇ ਕੋਲ। ਇਹ ਇੱਕ ਡੈਮੋ ਦਿਖਾਇਆ ਤੁਹਾਨੂੰ ਐਵੇਂ ਦੇ ਸੂਟਸ ਦਾ। ਤੁਸੀਂ ਸੂਟਾਂ ਨਾਲ ਰਿਲੇਟਿਡ ਵੀਡੀਓ ਵੀ ਮੰਗਵਾ ਸਕਦੇ ਹੋ, ਵੀਡੀਓ ਵੀ ਬਣਿਆ ਹੋਇਆ ਸੂਟ ਕਿਵੇਂ ਲੱਗਦਾ, ਵੀਡੀਓ ਵਗੈਰਾ ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਕਲੋਜ਼ਅਪ ਵਰਕ ਦੇਖਣਾ ਚਾਹੁੰਦੇ ਹੋ ਇਹਨਾਂ ਫੋਟੋਜ਼ ਦਾ, ਤਾਂ ਉਹ ਵੀ ਅਸੀਂ ਤੁਹਾਨੂੰ ਸ਼ੋਅ ਕਰ ਦਾਂਗੇ WhatsApp 'ਤੇ, ਅਗਰ ਤੁਸੀਂ ਇੰਟਰਸਟਿਡ ਹੋ। ਅਤੇ ਜੋ ਟਾਈਮ ਪਾਸ ਲਈ ਰੇਟ ਪੁੱਛਣ ਲਈ ਆਉਣਗੇ, ਪਲੀਜ਼ ਉਹ ਨਾ ਆਇਓ। ਜਿਨ੍ਹਾਂ ਨੇ ਪਰਚੇਜ਼ ਕਰਨਾ, ਜ਼ਰੂਰ ਵਿਜ਼ਿਟ ਕਰੋ। ਆਹ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਪੈਚ ਵਰਕ ਦਾ। ਸਾਰੇ ਸੂਟ ਡਿਜ਼ਾਈਨਰ ਹੈ, ਤੁਸੀਂ ਦੇਖੋਗੇ ਨਾ, ਸਾਰੇ ਹੀ ਡਿਫਰੈਂਟ ਡਿਫਰੈਂਟ ਆ ਸਾਰੇ ਕਨਸੈਪਟ। ਪੈਚ ਵਰਕ ਦਾ ਅੱਜ ਕੱਲ੍ਹ ਜ਼ਿਆਦਾ ਟਰੈਂਡ ਹੈ। ਇਹ ਦੇਖੋ ਅਨਾਰਕਲੀ, ਸੋਰੀ, ਸ਼ੇਰਵਾਨੀ ਟਾਈਪ। ਕਲਰ ਰੈਸਟ ਦੀ ਵੀ ਬਹੁਤ ਡਿਮਾਂਡ ਆ ਰਹੀ ਹੈ ਇਸ ਵਾਰ। ਆਪਾਂ ਤੁਹਾਨੂੰ ਜਿਹੜੀ ਵੀ ਵੀਡੀਓ 'ਚ ਕਲੈਕਸ਼ਨ ਦਿਖਾਣੇ ਨਾ, ਲੇਟੈਸਟ ਦਿਖਾਉਂਦੇ ਆ, ਪੁਰਾਣਾ ਕੁਛ ਨਹੀਂ ਹੁੰਦਾ, ਜੋ ਟ੍ਰੈਂਡਿੰਗ ਚੱਲ ਰਿਹਾ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। Thank you.